ਇੱਕ ਪਾਸੇ ਤਾਂ ਸਰਕਾਰ ਪੰਚਾਇਤੀ ਚੋਣਾਂ ਨੂੰ ਨਿਰਪੱਖ ਤੇ ਧੜੇਬੰਦੀ ਤੋਂ ਉੱਪਰ ਉੱਠ ਕੇ ਕਰਵਾਏ ਜਾਣ ਦੀ ਗੱਲ ਕਰ ਰਹੀ ਹੈ, ਉਧਰ ਹੀ ਸੱਤਾ ਧਿਰ ਦੀ ਸ਼ਹਿ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵਿਰੋਧੀ ਧਿਰ ਦੇ ਧੜਿਆਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਹੈ। ਭਾਵੇਂ ਕਿ ਪੰਜਾਬ ਦੇ ਲੋਕ ਆਪਣੀ ਸੂਝ-ਬੂਝ ਦੇ ਨਾਲ ਸਰਬਸੰਮਤੀ ਕਰ ਰਹੇ ਹਨ ਪਿੰਡਾਂ ਦੇ ਵਿੱਚ, ਤੇ ਬਹੁਤੇ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਦੇ ਮੈਂਬਰ ਸਾਹਿਬਾਨ ਚੁਣੇ ਗਏ ਹਨ, ਪੰਚਾਂ ਦੀ ਚੋਣ ਕੀਤੀ ਗਈ ਹੈ। ਬਟ ਜਿੱਥੇ ਨਹੀਂ ਕੀਤੀ ਗਈ, ਉੱਥੇ ਸਰਕਾਰ ਦੇ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ। ਸੱਤਾ ਧਿਰ ਦੇ ਦੁਆਰਾ ਆਪਣੇ ਚਹੇਤਿਆਂ ਨੂੰ ਜਿਤਾਉਣ ਦੇ ਲਈ ਪੂਰਾ ਜ਼ੋਰ ਲਾਇਆ ਗਿਆ ਹੈ। ਵਿਰੋਧੀ ਧਿਰ ਦੇ ਧੜਿਆਂ ਦੇ ਆਗੂ ਜੋ ਸਰਪੰਚੀ ਲੜਨ ਦੇ ਚਾਹਵਾਨ ਹਨ, ਉਹਨਾਂ ਨੂੰ ਐਨਓਸੀ ਤੱਕ ਨਹੀਂ ਦਿੱਤੀ ਜਾ ਰਹੀ। ਪਿੱਛੇ ਜਿਹੇ ਖਬਰ ਆਈ ਸੀ ਇੱਕ ਦਿਨ ਪਹਿਲਾਂ ਕਿ ਇੱਕ ਕਾਂਗਰਸੀ ਸਰਪੰਚ ਜੋ ਕਿ ਇਲੈਕਸ਼ਨ ਲੜਨ ਦਾ ਚਾਹਵਾਨ ਸੀਗਾ, ਉਸ ਨੂੰ ਸੈਕਟਰੀ ਦੇ ਦੁਆਰਾ ਐਨਓਸੀ ਤੱਕ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਚੋਣ ਕਮਿਸ਼ਨਰ ਦੁਆਰਾ ਉਸ ਸੈਕਟਰੀ ਨੂੰ ਸਸਪੈਂਡ ਕਰਨ ਦੀਆਂ ਖਬਰਾਂ ਮੀਡੀਆ ਦੇ ਵਿੱਚ ਆ ਰਹੀਆਂ ਹਨ। ਵਿਰੋਧੀ ਖੇਮਿਆਂ ਦੇ ਦੁਆਰਾ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਹਨ। ਇਸ ਤਰ੍ਹਾਂ ਦੀ ਜੋ ਕਾਰਵਾਈ ਚੱਲ ਰਹੀ ਹੈ, ਸਰਕਾਰ ਦੇ ਦੁਆਰਾ ਸਰਪੰਚੀ ਤੇ ਪੰਚੀ ਦੇ ਲਈ ਜੋ ਟਰਮ ਐਂਡ ਕੰਡੀਸ਼ਨਸ ਕੀਤੀਆਂ ਹਨ, ਉਹ ਬਹੁਤ ਜ਼ਿਆਦਾ ਹਨ ਤੇ ਆਮ ਬੰਦੇ ਲਈ ਪੂਰੀਆਂ ਕਰਨੀਆਂ ਬਹੁਤ ਔਖੀਆਂ ਹਨ ਤੇ ਉਹਨਾਂ ਨੂੰ ਦੂਰ ਦੂਰ ਤੱਕ ਭਟਕਣਾ ਪੈਂਦਾ ਹੈ। ਲੰਬੀਆਂ ਲੰਬੀਆਂ ਕਤਾਰਾਂ ਦਫ਼ਤਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਹਨ। ਸਰਕਾਰ ਨੇ ਪੰਚਾਇਤੀ ਚੋਣ ਦੇ ਵਿੱਚ ਵਿਧਾਨ ਸਭਾ ਦੇ ਇੱਕ ਬਿੱਲ ਪੇਸ਼ ਕਰਕੇ ਸੋਧ ਕੀਤੀ ਹੈ, ਜਿਸ ਦੇ ਦੁਆਰਾ ਰਿਜ਼ਰਵੇਸ਼ਨ ਪਾਲਿਸੀ ਉਹ ਚੇਂਜ ਕਰ ਦਿੱਤੀ ਹੈ। ਪਹਿਲਾਂ ਡਿਸਟ੍ਰਿਕਟ ਲੈਵਲ ਤੇ ਹੁੰਦੀ ਸੀ, ਹੁਣ ਬਲਾਕ ਪੱਧਰ ਤੇ ਕਰਕੇ ਜਿਹੜੀ ਸਾਰੀ ਪਾਵਰ ਹੈ ਡੀਸੀਆਂ ਵਾਲੀ, ਉਹ ਡੀਸੀ ਵਾਲੀ ਪਾਵਰ ਸਾਰੀ ਐਮਐਲਏ ਸਾਹਿਬਾਨਾਂ ਨੂੰ ਦਿੱਤੀ ਗਈ ਹੈ ਤੇ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਆ, ਉਹ ਐਮਐਲਏ ਦੇ ਮੁਤਾਬਕ ਹੋਊਗਾ। ਜਿੱਥੇ ਆਮ ਆਦਮੀ ਪਾਰਟੀ ਕਮਜ਼ੋਰ ਨਜ਼ਰ ਆ ਰਹੀ ਹੈ, ਉਸ ਪਿੰਡਾਂ ਨੂੰ ਰਿਜ਼ਰਵ ਕਰ ਦਿੱਤਾ ਗਿਆ ਹੈ ਸਰਕਾਰ ਦੇ ਦੁਆਰਾ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਪਾਰਟੀ ਨੂੰ ਆਪਣੇ ਖੂਨ ਪਸੀਨੇ ਨਾਲ ਸਿੰਚਿਆ ਸੀਗਾ, ਉਹ ਖੂੰਜੇ ਲਾਈਨ ਲਾ ਦਿੱਤੇ ਹਨ ਤੇ ਉਹਨਾਂ ਦੇ ਦੁਆਰਾ ਪਾਰਟੀ ਤੋਂ ਕਿਨਾਰਾ ਕਰ ਦਿੱਤਾ ਗਿਆ ਹੈ, ਕੀਤਾ ਜਾ ਰਿਹਾ ਹੈ। ਇਸ ਦਾ ਖਮਿਆਜ਼ਾ ਪਾਰਟੀ ਨੂੰ 2027 ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਭੁਗਤਣਾ ਪੈ ਸਕਦਾ ਹੈ। ਕੁਝ ਵੀ ਹੋਵੇ, ਆਮ ਆਦਮੀ ਪਾਰਟੀ ਰੂਰਲ ਲੈਵਲ ਤੇ ਕਮਜ਼ੋਰ ਦਿਖਾਈ ਦੇ ਰਹੀ ਹੈ। ਹੱਦ ਤਾਂ ਉਸ ਸਮੇਂ ਹੋ ਜਾਂਦੀ ਹੈ ਜਦੋਂ ਬਲਾਕ ਪੱਧਰ ਦੇ ਅਧਿਕਾਰੀ ਐਨਓਸੀ ਤੇ ਹੋਰ ਡਾਕੂਮੈਂਟ ਦੇ ਲਈ ਐਮਐਲਏ ਦੀਆਂ ਸਿਫਾਰਸ਼ਾਂ ਨੂੰ ਪ੍ਰੈਫਰ ਕਰ ਰਹੇ ਹਨ। ਇਸ ਤਰ੍ਹਾਂ ਦਾ ਮਾਹੌਲ ਜੋ ਪਿੰਡਾਂ ਦੇ ਵਿੱਚ ਸਿਰਜਿਆ ਜਾ ਰਿਹਾ, ਉਸ ਦੇ ਨਾਲ ਲੋਕਾਂ ਵਿੱਚ ਕੁੜੱਤਣ ਤੇ ਈਰਖਾ ਤੇ ਲੜਾਈ ਦੀਆਂ ਵਾਰਦਾਤਾਂ ਦੇ ਵਿੱਚ ਵਾਧਾ ਹੋਣ ਦੀਆਂ ਸੰਭਾਵਨਾਵਾਂ ਹਨ, ਜੋ ਕਿ 15 ਤਰੀਕ ਨੂੰ ਪਤਾ ਚੱਲ ਜਾਏਗਾ। ਕਰਪਸ਼ਨ ਜ਼ੋਰਾਂ ਤੇ ਹੈ। ਰਿਪੋਰਟਾਂ ਇਸ ਤਰ੍ਹਾਂ ਦੀਆਂ ਆ ਰਹੀਆਂ ਨੇ ਕਿ ਪਿੰਡਾਂ ਨਾਲ ਸੰਬੰਧਿਤ ਸਿਰਫ ਵੋਟਰ ਸੂਚੀ ਲੈਣ ਦੇ ਲਈ 2000 ਰੁਪਏ ਤੱਕ ਮੋਬਾਈਲ ਤੇ ਪੇ ਕਰਨ ਲਈ ਕਿਹਾ ਜਾ ਰਿਹਾ ਹੈ ਤੇ ਉਹ ਵੀ ਪੀਡੀਐਫ ਫਾਈਲ ਲੈਣ ਦੇ ਲਈ। ਬਾਕੀ ਤੁਹਾਡੇ ਕੀ ਵਿਚਾਰ ਹਨ? ਕੀ ਤੁਹਾਡੇ ਏਰੀਏ ਦੇ ਵਿੱਚ ਕਰਪਸ਼ਨ ਜ਼ੋਰਾਂ ਤੇ ਹੈ? ਕੀ ਸਰਪੰਚੀ ਤੇ ਪੰਚੀ ਦੇ ਲਈ ਜੋ ਫਾਰਮੈਲਿਟੀ ਪੂਰੀ ਕਰਨ ਦੇ ਲਈ ਬਹੁਤ ਜ਼ਿਆਦਾ ਅੱਡੀ ਟੋਚੀ ਦਾ ਜ਼ੋਰ ਲਾਉਣਾ ਪੈ ਰਿਹਾ ਹੈ ਤੇ ਕਰਪਸ਼ਨ ਨੂੰ ਪ੍ਰੈਫਰ ਕਰਨਾ ਪੈ ਰਿਹਾ, ਪੈਸੇ ਦੇ ਕੇ ਐਨਓਸੀ ਵਗੈਰਾ ਮਿਲ ਰਹੀਆਂ ਹਨ? ਕਮੈਂਟ ਕਰਕੇ ਜ਼ਰੂਰ ਦੱਸਣਾ। Sidhu km wala TV ਦੇਖਣ ਲਈ ਮੇਰੇ ਵੱਲੋਂ, ਗੁਰਜਿੰਦਰ ਸਿੰਘ ਸਿੱਧੂ ਵੱਲੋਂ ਸਾਰੇ ਦੋਸਤਾਂ ਦਾ, ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ ਜੀ।